ਜੀ ਬਿਲਕੁਲ ਜੀ, ਸਾਡਾ ਪਿੰਡ ਜਿਹੜਾ ਜੀ ਹਾਕੀ ਦਾ ਗੜ੍ਹ ਆ ਜੀ, ਔਰ ਪਿੰਡ ਸਾਡਾ ਹਾਕੀ ਦਾ ਗੜ੍ਹ ਆ, ਔਰ ਸਾਡੇ ਪਿੰਡ ਵਿੱਚ ਅੱਜ ਵੀ ਸਾਡੇ ਕੋਲ ਸੱਤਰ ਅੱਸੀ ਬੱਚੇ ਜੋ ਅ, ਸਾਡੇ ਸਟੇਡੀਅਮ 'ਚ ਖੇਡ ਰਹੇ ਆ। ਮਨਦੀਪ ਜੀ ਸਾਢੇ ਚਾਰ ਸਾਲ ਦੀ ਉਮਰ 'ਚ ਹਾਕੀ ਖੇਡਣੀ ਚਾਲੂ ਕੀਤੀ ਸੀ ਗਰਾਊਂਡ 'ਚ, ਜੋ ਸੱਤ ਸਾਢੇ ਸੱਤ ਸਾਲ ਦਾ ਹੋਇਆ ਤੇ ਇਹ Cricket ਖੇਡਦੇ ਸੀ ਬੱਚੇ, ਉਹਨਾਂ ਨੇ ਜਾ ਕੇ Cricket ਖੇਡਣਾ ਚਾਲੂ ਕਰ ਦਿੱਤਾ। ਲੇਕਿਨ ਮੇਰੇ ਮਨ ਵਿੱਚ ਸੀਗਾ ਵੀ ਮੈਂ ਬੱਚੇ ਨੂੰ ਹਾਕੀ ਖਿਲਾਉਣੀ ਆ। ਮੈਂ ਇਹਨੂੰ ਥੋੜ੍ਹਾ ਜਿਹਾ ਦਬਕਿਆ ਵੀ ਤੂੰ Cricket ਨਹੀਂ ਖੇਡਣੀ, ਤੂੰ ਹਾਕੀ ਤੇ ਹਾਕੀ ਖੇਡਣੀ ਆ। ਉਸ ਤੋਂ ਬਾਅਦ 'ਚ ਇਹਨੇ ਹਾਕੀ ਜੋ ਫੜੀ ਆ, ਉਸ ਤੋਂ ਬਾਅਦ 'ਚ ਕਿਸੇ ਪਾਸੇ ਨਹੀਂ ਗਿਆ ਔਰ ਹਾਕੀ ਵੱਲ ਪੂਰਾ ਧਿਆਨ ਦਿੱਤਾ। ਔਰ ਇਹਨੇ ਕਿਹਾ ਜੀ ਮੈਨੂੰ ਪੜ੍ਹਾਈ ਤੁਸੀਂ ਦੇਖਣੀ ਹੈ ਮੇਰੀ ਵੀ ਕਿੱਥੇ ਟਿਊਸ਼ਨ ਕੋਲ ਕੀ ਕਰਾਉਣਾ ਆ, ਹਾਕੀ ਵੱਲੋਂ ਮੈਂ ਮਾੜਾ ਨਹੀਂ ਜਾਊਂਗਾ। ਔਰ ਉਹਨੇ ਸਾਡਾ ਸੁਪਨਾ ਜਿਹੜਾ ਸਾਡਾ ਪੂਰਾ ਕੀਤਾ। ਸਾਡੇ ਪਹਿਲਾਂ ਜੀ ਇੰਡੀਆ ਦਾ ਨਾਂ ਜਾਣੀ ਕਿ ਕਹਿ ਸਕਦੇ ਵੀ ਅਹ, ਦੂਜੀ ਵਾਰੀ ਬ੍ਰੌਂਜ਼ ਮੈਡਲ ਲੈ ਕੇ ਅ, ਸੁਰਖੀਆਂ 'ਚ ਆ ਜੀ। ਫਿਰ ਪੰਜਾਬ ਦਾ ਨਾਂ, ਫਿਰ ਸਾਡੇ ਪਿੰਡ ਦਾ ਨਾਂ, ਸਾਡੇ ਘਰ ਦਾ ਨਾਂ ਬਹੁਤ ਬੱਚੇ ਨੇ ਬੱਚਿਆਂ ਨੇ ਰੋਸ਼ਨ ਕੀਤਾ। ਇੱਕ ਅਮਿਤ ਰੋਹਿਦਾਸ ਨੂੰ ਰੈੱਡ ਕਾਰਡ ਮਿਲਣ ਕਾਰਨ ਆਪਣੇ ਹੱਥੋਂ ਗੋਲਡ ਨਿਕਲ ਗਿਆ ਔਰ ਬਾਕੀ ਅ, ਟੀਮ ਦੇ ਪਲੇਅਰਾਂ ਨੇ ਆਪਣੀ ਪੂਰੀ ਜ਼ੋਰ ਲਾ ਕੇ ਬ੍ਰੌਂਜ਼ ਮੈਡਲ ਜਿੱਤਿਆ ਜੀ।
ਹਾਕੀ ਪਲੇਅਰ ਮਨਦੀਪ ਦੇ ਫਾਦਰ ਸਾਹਿਬ ਜੋ ਸਾਡੇ ਨਾਲ ਇਸ ਵਕਤ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਕਿਵੇਂ ਵੇਖਦੇ ਹੋ ਅੱਜ ਦੇ ਇਸ ਸ਼ੁਭ ਦਿਨ ਨੂੰ, ਕਿਉਂਕਿ ਅ, ਇੰਡੀਆ ਦਾ ਨਾਂ ਜਿੱਥੇ ਰੋਸ਼ਨ ਹੋਇਆ, ਉੱਥੇ ਪੰਜਾਬ ਦਾ, ਪਿੰਡ ਦਾ, ਤੁਹਾਡਾ ਨਾਂ ਵੀ ਰੋਸ਼ਨ ਕੀਤਾ ਗਿਆ?
ਬਿਲਕੁਲ ਜੀ, ਅ, ਸਾਡੇ ਪਹਿਲਾਂ ਜੀ ਇੰਡੀਆ ਦਾ ਨਾਂ ਜਾਣੀ ਕਿ ਕਹਿ ਸਕਦੇ ਵੀ ਅ, ਦੂਜੀ ਵਾਰੀ ਬ੍ਰੌਂਜ਼ ਮੈਡਲ ਲੈ ਕੇ ਅ, ਸੁਰਖੀਆਂ 'ਚ ਆ ਜੀ। ਫਿਰ ਪੰਜਾਬ ਦਾ ਨਾਂ, ਫਿਰ ਸਾਡੇ ਪਿੰਡ ਦਾ ਨਾਂ, ਸਾਡੇ ਘਰ ਦਾ ਨਾਂ ਬਹੁਤ ਬੱਚੇ ਨੇ ਬੱਚਿਆਂ ਨੇ ਰੋਸ਼ਨ ਕੀਤਾ, ਕਿਉਂਕਿ ਪੰਜਾਬ ਦੇ ਅੱਠ ਬੱਚੇ ਖੇਡ ਰਹੇ ਸੀਗੇ ਔਰ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਜੀ, ਬਹੁਤ ਵਧੀਆ ਗੇਮ ਖਿਲਾਈ ਆ ਔਰ ਕਿਸੇ ਬੱਚੇ ਨੇ ਕੋਈ ਚੁੱਕ ਨਹੀਂ ਕੀਤੀ। ਸਿਰਫ ਇੱਕ ਅਮਿਤ ਰੋਹਿਦਾਸ ਨੂੰ ਰੈੱਡ ਕਾਰਡ ਮਿਲਣ ਕਾਰਨ ਆਪਣੇ ਹੱਥੋਂ ਗੋਲਡ ਨਿਕਲ ਗਿਆ ਔਰ ਬਾਕੀ ਅ, ਟੀਮ ਦੇ ਪਲੇਅਰਾਂ ਨੇ ਆਪਣੀ ਪੂਰੀ ਜ਼ੋਰ ਲਾ ਕੇ ਬ੍ਰੌਂਜ਼ ਮੈਡਲ ਜਿੱਤਿਆ ਜੀ।
ਕਿਵੇਂ ਵੇਖਦੇ ਹੋ ਮਨਦੀਪ ਦੇ ਕੀ ਕੀ ਸ਼ੌਂਕ ਸਨ? ਸ਼ੁਰੂ ਤੋਂ ਹੀ ਖੇਡਾਂ ਦੇ ਵੱਲ ਇਸ ਤਰੀਕੇ ਦੇ ਨਾਲ ਉਤਸ਼ਾਹਿਤ ਸੀ?
ਹਾਂਜੀ ਬਿਲਕੁਲ ਜੀ, ਸਾਡਾ ਪਿੰਡ ਜਿਹੜਾ ਜੀ ਹਾਕੀ ਦਾ ਗੜ੍ਹ ਆ ਜੀ, ਔਰ ਪਿੰਡ ਸਾਡਾ ਹਾਕੀ ਦਾ ਗੜ੍ਹ ਆ, ਔਰ ਸਾਡੇ ਪਿੰਡ ਵਿੱਚ ਅੱਜ ਵੀ ਸਾਡੇ ਕੋਲ ਸੱਤਰ ਅੱਸੀ ਬੱਚੇ ਜੋ ਅ, ਸਾਡੇ ਸਟੇਡੀਅਮ 'ਚ ਖੇਡ ਰਹੇ ਆ। ਔਰ ਮੇਰਾ ਵੱਡਾ ਬੇਟਾ ਵੀ ਹਾਕੀ ਖੇਡਦਾ ਹੀ ਆ। ਮੇਰੇ ਤਾਇਆ ਜੀ, ਮੇਰੇ ਚਾਚਾ ਜੀ, ਮੇਰੇ ਤਾਇਆ ਜੀ ਦੇ ਬੇਟੇ, ਸਾਡੀ ਪੂਰੀ ਫੈਮਿਲੀ ਹਾਕੀ ਵਾਲੀ ਆ। ਔਰ ਸਾਡੇ ਪਿੰਡ 'ਚੋਂ ਸਰਦਾਰ ਪ੍ਰਗਟ ਸਿੰਘ ਜੋ ਤਿੰਨ ਓਲੰਪਿਕ ਖੇਲੇ ਆ, ਅ, ਕੁਲਵੰਤ ਸਿੰਘ ਮੰਗੂ ਉਹ ਵੀ ਓਲੰਪੀਅਨ ਆ, ਅ, ਸਰੀਆ ਸਿੰਘ ਸਾਡੇ ਪਿੰਡ ਉਹ ਵੀ ਓਲੰਪੀਅਨ ਆ, ਅ, ਸੋਰੀ ਸਰੂਪ ਸਿੰਘ ਉਹ ਵੀ ਓਲੰਪੀਅਨ ਆ ਜੀ। ਔਰ ਸਾਡੇ ਪਿੰਡ ਜੀ ਅ, ਕਹਿ ਸਕਦੇ ਵੀ ਹਾ- ਹਾਕੀ ਦਾ ਇੱਕ ਅ, ਉਹਨੂੰ ਕਹਿ ਸਕਦੇ ਵੀ ਗੜ੍ਹ ਆ ਜੀ।
ਤੇ ਕਿਤੇ ਨਾ ਕਿਤੇ ਕਿ ਮਨਦੀਪ ਦੇ ਸ਼ੌਂਕ ਕੀ ਸੀ ਨਾ, ਕਿਉਂਕਿ ਜੋ ਸ਼ੁਰੂ ਤੋਂ ਹੀ ਹਾਕੀ ਵੱਲ ਉਤਸ਼ਾਹਿਤ ਸੀਗਾ ਮਨਦੀਪ, ਪਹਿਲਾਂ ਕੀ ਕੀ ਅ, ਅਕਸਰ ਗੱਲ ਕਰਦਾ ਹੋਊਗਾ ਕਿ ਮੈਂ ਇੱਥੋਂ ਤੱਕ ਫਾਦਰ ਸਾਹਿਬ ਜਾਣਾ ਆ ਜਾਂ ਇੱਥੋਂ ਤੱਕ ਮੈਂ ਜਾਣਾ ਚਾਹੁੰਦਾ?
ਮਨਦੀਪ ਜੀ ਸਾਢੇ ਚਾਰ ਸਾਲ ਦੀ ਉਮਰ 'ਚ ਹਾਕੀ ਖੇਡਣੀ ਚਾਲੂ ਕੀਤੀ ਸੀ ਗਰਾਊਂਡ 'ਚ, ਜੋ ਸੱਤ ਸਾਢੇ ਸੱਤ ਸਾਲ ਦਾ ਹੋਇਆ ਤੇ ਇਹ Cricket ਖੇਡਦੇ ਸੀ ਬੱਚੇ, ਉਹਨਾਂ ਨੇ ਜਾ ਕੇ Cricket ਖੇਡਣਾ ਚਾਲੂ ਕਰ ਦਿੱਤਾ। ਲੇਕਿਨ ਮੇਰੇ ਮਨ ਵਿੱਚ ਸੀਗਾ ਵੀ ਮੈਂ ਬੱਚੇ ਨੂੰ ਹਾਕੀ ਖਿਲਾਉਣੀ ਆ। ਮੈਂ ਇਹਨੂੰ ਥੋੜ੍ਹਾ ਜਿਹਾ ਦਬਕਿਆ ਵੀ ਤੂੰ Cricket ਨਹੀਂ ਖੇਡਣੀ, ਤੂੰ ਹਾਕੀ ਤੇ ਹਾਕੀ ਖੇਡਣੀ ਆ। ਉਸ ਤੋਂ ਬਾਅਦ 'ਚ ਇਹਨੇ ਹਾਕੀ ਜੋ ਫੜੀ ਆ, ਉਹ ਤੋਂ ਬਾਅਦ 'ਚ ਕਿਸੇ ਪਾਸੇ ਨਹੀਂ ਗਿਆ ਔਰ ਹਾਕੀ ਵੱਲ ਪੂਰਾ ਧਿਆਨ ਦਿੱਤਾ। ਔਰ ਇਹਨੇ ਕਿਹਾ ਜੀ ਮੈਨੂੰ ਪੜ੍ਹਾਈ ਤੁਸੀਂ ਦੇਖਣੀ ਹੈ ਮੇਰੀ ਵੀ ਕਿੱਥੇ ਟਿਊਸ਼ਨ ਕੋਲ ਕੀ ਕਰਾਉਣਾ ਆ, ਹਾਕੀ ਵੱਲ ਮੈਂ ਮਾੜਾ ਨਹੀਂ ਜਾਊਂਗਾ। ਔਰ ਉਹਨੇ ਸਾਡਾ ਸੁਪਨਾ ਜਿਹੜਾ ਸਾਡਾ ਪੂਰਾ ਕੀਤਾ।
ਤਾਂ ਜਿੱਤਣ ਤੋਂ ਬਾਅਦ, ਜਿੱਤ ਤੋਂ ਬਾਅਦ ਕੋਈ ਗੱਲਬਾਤ ਹੋਈ ਆ ਹਾਲੇ ਤੱਕ ਮਨਦੀਪ?
ਨਹੀਂ, ਬਿਲਕੁਲ ਜੀ, ਉਸੇ ਟਾਈਮ ਜਦੋਂ ਜਿੱਤਣ ਤੋਂ ਥੋੜ੍ਹੇ ਫ੍ਰੀ ਹੋਏ ਆ ਪੰਜ ਸੱਤ ਮਿੰਟ ਬਾਅਦ, ਔਰ ਗਰਾਊਂਡ ਚੋਂ ਉਹ ਵੀ ਰੋ ਰਿਹਾ ਸੀ, ਅਸੀਂ ਵੀ ਰੋ ਰਹੇ ਸੀਗੇ, ਸਾਡੇ ਖੁ- ਖੁਸ਼ੀ ਦੇ ਹੰਝੂ ਸੀਗੇ ਔਰ ਗੱਲਬਾਤ ਹੋ ਰਹੀ ਸੀਗੀ। ਔਰ ਬੱਚਾ ਇਹ ਕਹਿ ਰਿਹਾ ਸੀ ਵੀ ਸਾਡੇ ਹੱਥੋਂ ਗੋਲਡ ਮੈਡਲ ਨਿਕਲ ਗਿਆ, ਸਾਨੂੰ ਉਹ ਦੁੱਖ ਹੈਗਾ, ਲੇਕਿਨ ਬਰਾਊਨ ਮੈਡਲ ਹੋਣ ਨਾਲ ਸਾਨੂੰ ਸਾਡੀ ਖੁਸ਼ੀ ਜਿਹੜੀ ਆ ਸਾਡੀ ਬਰਕਰਾਰ ਰਹਿ ਗਈ ਆ।
ਬੜੀ ਵੱਡੀ ਗੱਲ ਹੁੰਦੀ ਆ ਇੰਡੀਆ ਰਿਪਰੈਜ਼ੈਂਟ ਕਰਨਾ, ਤਾਂ ਕਦੀ ਸੋਚਿਆ ਸੀਗਾ ਕਿ ਮਨਦੀਪ ਇੱਥੋਂ ਤੱਕ ਪਹੁੰਚੇਗਾ?
ਬਿਲਕੁਲ ਜੀ, ਜਦੋਂ ਇਹ ਅਹ, ਤਕਰੀਬਨ ਛੇ ਕੁ ਸਾਲ ਦਾ ਸੀਗਾ, ਸਾਡੇ ਪਿੰਡ ਅਹ, ਰਣਵੀਰ ਸਿੰਘ ਆ ਹਾਕੀ ਪਲੇਅਰ, ਰੇਲਵੇ ਵਿੱਚੋਂ ਰਿਟਾਇਰਮੈਂਟ ਹੋਈ ਆ ਉਹਨਾਂ ਦੀ ਅਹ, ਕੋਚ ਫੈਕਟਰੀ ਚੋਂ। ਉਹਨਾਂ ਨੇ ਮੈਨੂੰ ਉਦੋਂ ਕਿਹਾ ਸੀ ਵੀ ਤੇਰਾ ਇਹ ਬੱਚਾ ਜਿਹੜਾ ਆ ਇੱਕ ਪ- ਪ੍ਰਭਦੀਪ ਆ, ਉਹਨੇ ਕਿਹਾ ਸੀ ਆ ਮੈਨੂੰ ਵੀ ਇਹ ਬੱਚਾ ਜਿਹੜਾ ਆ ਇੰਡੀਆ ਦਾ ਟੋਪਰ ਪਲੇਅਰ ਬਣੂਗਾ। ਸਰਜੀਤ ਸਿੰਘ ਮੱਠਾ ਡੀਐਸਪੀ ਰਿਟਾਇਰਮੈਂਟ ਆਉਂਦੀ ਆ, ਉਹਨਾਂ ਦੀ ਇਹ ਸਿੱਖਿਆ ਸੀਗੀ ਬੱਚਿਆਂ ਨੂੰ, ਉਹਨਾਂ ਨੇ ਬਹੁਤ ਵਧੀਆ ਬੱਚੇ ਸਾਡੇ ਤਿਆਰ ਕੀਤੇ ਆ। ਔਰ ਜਿਹੜੇ ਅ, ਅੱਠ ਬੱਚੇ ਆ, ਇਹਨਾਂ ਚੋਂ ਛੇ ਬੱਚੇ ਤਾਂ ਉਹਨਾਂ ਦੀ ਟ੍ਰੇਨਿੰਗ ਦੇ ਤਿਆਰ ਕੀਤੇ ਗਏ ਆ।
ਤਾਂ ਹੁਣ ਕਿੰਨੀ ਕੁ ਉਡੀਕ ਆ, ਕਦੋਂ ਮਨਦੀਪ ਆਵੇ ਤਾਂ ਉਹਨੂੰ ਮਿਲ ਸਕੋ ਤੁਸੀਂ?
ਬਿਲਕੁਲ ਜੀ, ਅਹ ਉਡੀਕ ਆ ਜੀ, ਅਸੀਂ ਬੱਚੇ ਨੂੰ ਆਪਣੇ ਸੀਨੇ ਨਾਲ ਲਾਵਾਂਗੇ। ਅ- ਅ- ਅੱਠੇ ਬੱਚੇ ਨੂੰ, ਦਸੇ ਬੱਚੇ ਨਾਲ ਗਏ ਆ, ਸੀਨੇ ਲਾਵਾਂਗੇ, ਸਾਨੂੰ ਅਹ, ਖੁਸ਼ੀ ਹੋਊਗੀ। ਔਰ ਬੱਚੇ ਅਹ, ਸਾਡੇ ਕੋਲ ਡੇਢ ਮਹੀਨਾ ਹੋ ਗਿਆ ਘਰੋਂ ਗਏ ਆ ਔਰ ਅੱਜ ਮੈਡਲ ਲੈ ਕੇ ਆ ਰਹੇ ਆ, ਬਹੁਤ ਖੁਸ਼ੀ ਹੋਊਗੀ ਜੀ।
ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀ ਕੀਤੀਆਂ ਕਿ ਇਹ ਸਨ ਮਨਦੀਪ ਦੇ ਫਾਦਰ ਸਾਹਿਬ, ਤਾਂ ਉਹਨਾਂ ਵੱਲੋਂ ਅੱਜ ਉਡੀਕ ਭਰਵੀਂ ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ ਉਹਨਾਂ ਦਾ ਬੇਟਾ ਵਾਪਸ ਆਵੇ, ਜੋ ਉਸ ਨੂੰ ਮਿਲਣ ਅਤੇ ਉਸ ਨੂੰ ਆਪਣੀ ਗਲ ਦੇ ਨਾਲ, ਸੀਨੇ ਦੇ ਨਾਲ ਲਗਾ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।